ਬਈ ਕੀ ਨਾ ਆਪਣਾ?
ਰਣਜੀਤ ਸਿੰਘ ਜੀ।
ਹਾਂਜੀ।
ਰਣਜੀਤ ਸਿੰਘ।
ਤੁਸੀਂ ਕੀ ਮਾਮਲਾ ਦੱਸੋ?
ਮਾਮਲਾ ਆਪਣਾ ਪਿੰਡ ਕਲੇਰ ਸੀਗਾ ਜੀ।
ਹਾਂਜੀ।
ਸ਼ਮਸ਼ਾਨ ਘਾਟ ਦੇ ਵਿੱਚ ਦਰਖਤ ਲੱਗੇ ਸੀਗੇ ਸੱਤ ਅੱਠ, ਕਾਫੀ ਵੱਡੇ ਹਰਿਆਲੀ ਵਾਲੇ ਦਰਖਤ ਸੀਗੇ ਜੀ। ਉਹ sarpanch ਸਾਹਿਬ ਜਗਜੀਤ ਸਿੰਘ ਨੇ ਕਲੇਰ ਪਿੰਡ ਦੇ ਬਿਨਾਂ ਕੋਈ ਮਨਜ਼ੂਰੀ ਲਏ, ਵੈਸੇ ਤਾਂ ਆਪਾਂ ਦਰਖਤ ਤੁਹਾਨੂੰ ਪਤਾ ਵੀ ਵਾਤਾਵਰਨ ਪ੍ਰਤੀ ਕਿੰਨੇ ਦਰਖਤਾਂ ਦੀ ਲੋੜ ਆ, ਆਪਾਂ ਤਾਂ ਲਾਉਣੇ ਵੀ ਹੈ ਜੀ। ਆਪਣਾ ਕਲੱਬ ਪ੍ਰਧਾਨ ਆ ਮਨਮੋਹਨ ਕਲੱਬ ਦਾ। ਆਪਾਂ ਚਾਹੁੰਦੇ ਵੀ ਦਰਖਤ ਸ਼ਮਸ਼ਾਨ ਘਾਟ ਦੇ ਵਿੱਚ ਬਿਨਾਂ ਮਨਜ਼ੂਰੀ ਲਏ ਤੇ ਦਰਖਤਾਂ ਦੇ ਬੰਦੇ ਵੀ ਨਹੀਂ ਪੜਦੇ, ਤੇ ਕਾਨੂੰਨੀ ਕਾਰਵਾਈ ਚਾਹੁੰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇੱਦਾਂ ਦੇ।
ਹੁਣ ਤੁਸੀਂ ਕਿਹੜੇ ਅਫਸਰਾਂ ਨੂੰ?
ਹੁਣ ਆਪਾਂ ਡੀਜੀ ਸਾਹਿਬ ਨੂੰ ਦਰਖਾਸਤ ਦੇ ਚੁੱਕੇ ਹਾਂ ਜੀ, ਐਸਐਸਪੀ ਸਾਹਿਬ ਨੂੰ ਦੇ ਚੁੱਕੇ ਹਾਂ। ਕਾਨੂੰਨੀ ਕਾਰਵਾਈ ਮਹਿਕਮੇ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਬਣਦੀ ਕਾਰਵਾਈ ਜ਼ਰੂਰ ਕਰਾਂਗੇ।
ਸਰ, ਕੀ ਮਾਮਲਾ ਜਿਹੜਾ ਆਪ ਤੁਹਾਡੇ?
ਇੱਕ ਮੇਰੇ ਕੋਲ ਹੁਣੇ ਦਰਖਾਸਤ ਆਈ ਹੈ, ਅਜੀਤ ਸਿੰਘ ਵਾਸੀ ਕਲੇਰ ਦੇ ਰਹਿਣ ਵਾਲੇ ਨੇ। ਇਹਨਾਂ ਨੇ ਦਰਖਾਸਤ ਇੱਕ ਦਿੱਤੀ ਹੈ, ਜਿਹੜੇ ਕੋਈ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਵ- ਪੁਰਾਣੇ ਦਰਖਤ ਸੀਗੇ, ਉਸ ਬਾਰੇ ਇਹਨਾਂ ਨੇ ਦਰਖਾਸਤ ਵਿੱਚ ਮੈਂਸ਼ਨ ਕੀਤਾ ਹੈ ਵੀ ਉਹ ਦਰਖਤ ਜਿਹੜੀ ਅ, ਕਿਸੇ ਵੱਲੋਂ ਪੱਟੇ ਗਏ ਨੇ, ਤੇ ਅਸੀਂ ਹੁਣੇ ਹੀ police ਪਾਰਟੀ ਭੇਜਦੇ ਹਾਂ ਤੇ ਦੇਖਦੇ ਹਾਂ ਉਸ ਤੇ ਵੀ ਜੇ ਕੋਈ ਦਰਖਤ ਪਏ ਨੇ, ਅਸੀਂ ਉਹਨਾਂ ਨੂੰ ਵੀ ਆਪਦੇ ਕਬਜ਼ੇ 'ਚ ਲੈਂਦੇ ਹਾਂ ਤੇ ਜਿਹੜੀ ਇਸ ਤੇ ਬਣਦੀ ਹੋਈ ਕਾਰਵਾਈ ਉਹ ਕਰਾਂਗੇ।
Delhi crime national news, नजर सब पर।